ਬਿਸਮਿੱਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਮੈਂ ਹਾਜੀ ਅਨਵਾਰ ਅਹਿਮਦ ਬਿੱਟੂ ਚੌਹਾਨ ਈਦ ਉਲ ਫਿਤਰ ਦੀਆਂ ਪੂਰੇ ਹਲਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਮੇਰੇ ਕਿਸਾਨ ਭਰਾਵਾਂ ਨੂੰ ਵਿਸਾਖੀ ਦੀਆਂ ਵੀ ਲੱਖ ਲੱਖ ਵਧਾਈਆਂ ਦਿੰਦਾ ਹਾਂ, ਕਿਉਂਕਿ ਈਦ ਤੋਂ 2 ਦਿਨ ਬਾਅਦ ਵਿਸਾਖੀ ਦਾ ਵੀ ਤਿਉਹਾਰ ਹੈ 13 ਅਪ੍ਰੈਲ ਨੂੰ। ਇਸ ਕਰਕੇ ਪੂਰੇ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨ ਵੀਰਾਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਔਰ ਪੂਰੀ ਦੁਨੀਆ ਦੇ ਵਿੱਚ ਵਸਦੇ ਮੇਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਵੀਰਾਂ ਨੂੰ ਈਦ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਔਰ ਮੈਂ ਇਹ ਵੀ ਅਪੀਲ ਕਰਦਾ ਹਾਂ ਕਿ ਅਸੀਂ ਇੱਕ ਦੂਜੇ ਦੇ ਤਿਉਹਾਰਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ, ਇੱਕ ਦੂਜੇ ਦੇ ਤਿਉਹਾਰਾਂ ਨੂੰ ਆਪਣਾ ਮੰਨੀਏ, ਆਪਣਾ ਮੰਨ ਕੇ ਇੱਕ ਦੂਜੇ ਦੇ ਨਾਲ ਗਲਵੱਕੜੀਆਂ ਪਾਈਏ। ਜਿਸ ਤਰ੍ਹਾਂ ਕਿ ਮੇਰੇ ਹਿੰਦੂ ਵੀਰਾਂ ਨੇ, ਮੇਰੇ ਸਿੱਖ ਵੀਰਾਂ ਨੇ ਇਸ ਪਵਿੱਤਰ ਰਮਜ਼ਾਨ ਦੇ ਮਹੀਨੇ ਦੇ ਵਿੱਚ ਸਾਡੀਆਂ ਰੋਜ਼ਾ ਅਫਤਾਰੀਆਂ ਕਰਵਾਈਆਂ ਹਨ, ਸਾਡਾ ਵੀ ਮੁਸਲਮਾਨਾਂ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਵੀ ਉਹਨਾਂ ਦੇ ਤਿਉਹਾਰਾਂ ਦੇ ਵਿੱਚ ਜਾ ਕੇ, ਚਾਹੇ ਉਹ ਦੀਵਾਲੀ ਦੇ ਰੂਪ ਦੇ ਵਿੱਚ ਹੋਵੇ, ਦੁਸਹਿਰੇ ਦੇ ਰੂਪ ਦੇ ਵਿੱਚ ਹੋਵੇ, ਹੋਲੀ ਦੇ ਰੂਪ ਦੇ ਵਿੱਚ ਹੋਵੇ ਔਰ ਗੁਰਪੁਰਬ ਦੇ ਰੂਪ ਦੇ ਵਿੱਚ ਹੋਵੇ, ਅਸੀਂ ਵੀ ਉਹਨਾਂ ਦੇ ਤਿਉਹਾਰਾਂ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਖੁੱਲ੍ਹਾ ਦਿਲ ਦਿਖਾਉਂਦੇ ਹੋਏ ਸਭ ਦੇ ਨਾਲ ਅਸੀਂ ਸਭ ਦੇ ਤਿਉਹਾਰ ਸਾਂਝੇ ਕਰੀਏ। ਇੱਕ ਮੈਂ ਹੋਰ ਵੀ ਆਪਣੇ ਮੁਸਲਮਾਨ ਵੀਰਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਸਿੱਖ ਵੀਰਾਂ ਨੇ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਸਾਡੇ ਲਈ ਨਮਾਜ਼ ਪੜ੍ਹਨ ਦੇ ਲਈ ਖੋਲ੍ਹ ਦਿੱਤੇ ਨੇ, ਅਸੀਂ ਵੀ ਆਪਣੇ ਦਿਲ ਵੱਡੇ ਕਰਦੇ ਹੋਏ ਉਹਨਾਂ ਦੇ ਲਈ ਆਪਣੀਆਂ ਮਸਜਿਦਾਂ ਦੇ ਦਰਵਾਜ਼ੇ ਖੋਲ੍ਹੀਏ ਤਾਂ ਕਿ ਉਹ ਵੀ ਆ ਕੇ ਉੱਥੇ ਆਪਣੀਆਂ ਅਰਦਾਸ ਵਗੈਰਾ ਕਰ ਸਕਣ, ਤਾਂ ਕਿ ਸਾਡੀ ਇਹ ਭਾਈਚਾਰਾ ਪੂਰੀ ਦੁਨੀਆ ਦੇ ਵਿੱਚ ਜਾਵੇ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਇਸ ਪੰਜਾਬ ਦੇ ਵਿੱਚ, ਮਲੇਰਕੋਟਲੇ ਦੇ ਵਿੱਚ ਕਿਸ ਤਰ੍ਹਾਂ ਪਿਆਰ ਮੁਹੱਬਤ ਦੇ ਨਾਲ ਰਹਿ ਰਹੇ ਹਨ, ਕਰ ਸਕਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਲਾ ਹਾਫਿਜ਼।